ਸਮਾਰਟ ਸਿਟੀ ਦਾ ਬੁਰਾ ਹਾਲ, ਉੱਪਰੋਂ ਫਲਾਈਓਵਰ ਜਿਹੜਾ ਹੈ ਚੋ ਰਿਹਾ ਹੈਗਾ, ਨੀਚੇ ਪਾਣੀ ਖੜਾ ਹੋਇਆ, ਪਾਣੀ ਹੀ ਪਾਣੀ ਖੜ ਗਿਆ ਜੀ, ਬਿਮਾਰੀਆਂ ਦਾ ਘਰ। ਆ ਵੀ ਸਾਹਮਣੇ ਦੇਖ ਸਕਦੇ ਹੋ। Ludhiana Information ਦੇ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਨੂੰ ਗੁਪਤਾ। ਆਰਤੀ ਚੌਂਕ ਖੜੇ ਸੀਗੇ ਜੀ, ਪਿੱਛੇ ਜੋ ਹੈ ਪਾਣੀ ਤੁਸੀਂ ਮੇਰੇ ਦੇਖ ਸਕਦੇ ਹੋ ਭਰਿਆ ਹੋਇਆ ਹੈ, ਉੱਪਰੋਂ ਜਿਹੜਾ ਹੈ ਫਲਾਈਓਵਰ ਲੀਕ ਕਰਦਾ ਪਿਆ ਹੈ ਤੇ ਜਦ ਬਾਰਿਸ਼ ਆਂਦੀ ਹੈ ਪਾਣੀ ਖੜ ਜਾਂਦਾ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਆ ਤੁਹਾਨੂੰ ਆਰਤੀ ਚੌਂਕ ਲੈ ਕੇ ਆਏ ਸੀਗੇ ਜੀ, ਤੁਸੀਂ ਦੇਖ ਸਕਦੇ ਹੋ ਸਮਾਰਟ ਸਿਟੀ ਦਾ ਬੁਰਾ ਹਾਲ, ਉੱਪਰੋਂ ਫਲਾਈਓਵਰ ਜਿਹੜਾ ਹੈ ਚੋ ਰਿਹਾ ਹੈਗਾ, ਨੀਚੇ ਪਾਣੀ ਖੜਾ ਹੋਇਆ। ਜਦ ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਦੇਖਿਆ, ਲੋਕਾਂ ਨਾਲ ਗੱਲ ਕੀਤੀ, ਕਹਿੰਦੇ ਇੱਥੇ ਜਿਵੇਂ ਬਾਰਿਸ਼ ਆਂਦੀ ਹੈ ਪਾਣੀ ਖੜ ਜਾਂਦਾ, ਤੁਸੀਂ ਦੇਖ ਸਕਦੇ ਹੋ। ਇੱਥੇ ਆਟੋ ਖੜਦੇ ਆ, ਰਿਕਸ਼ੇ ਵਾਲੇ ਖੜਦੇ ਆ, ਆਟੋ ਵਾਲੇ ਖੜਦੇ ਆ। ਆਹ ਤੁਸੀਂ ਦੇਖੋ, ਆਟੋ ਆਪਣੀ ਸਵਾਰੀ ਲੈਣ ਵਾਸਤੇ ਆਂਦੀ ਹੈ। ਇਹ ਸਮਾਰਟ ਸਿਟੀ ਦਾ ਹਾਲ ਹੈ ਜੀ। ਦੇਖੋ ਲੋਕੀ ਲੰਘਦੇ ਆ। ਟਪਕ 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 ਪਾਣੀ ਜਿਹੜਾ ਹੈ ਚੋ ਰਿਹਾ ਹੈਗਾ। ਇੱਥੇ ਪਾਣੀ ਖੜ ਜਾਂਦਾ, ਤੁਸੀਂ ਦੇਖ ਸਕਦੇ ਹੋ। ਗੱਡੀ ਵੀ ਲੰਘੀ ਹੈਗੀ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅੱਗੇ ਵੀ ਤੁਹਾਨੂੰ ਦਿਖਾ ਦਈਏ, ਸਾਰਾ ਹੀ ਜਿਹੜਾ ਹੈ ਚੋ ਰਿਹਾ ਹੈਗਾ, ਉੱਪਰੋਂ ਪਾਣੀ ਹੀ ਪਾਣੀ ਖੜ ਗਿਆ ਜੀ, ਬਿਮਾਰੀਆਂ ਦਾ ਘਰ। ਆ ਵੀ ਸਾਹਮਣੇ ਦੇਖ ਸਕਦੇ ਹੋ। ਜਦ ਬਾਰਿਸ਼ ਵਗੈਰਾ ਪੈਂਦੀ ਹੈ ਸਮਾਰਟ ਸਿਟੀ ਦਾ ਬੁਰਾ ਹਾਲ ਹੋ ਜਾਂਦਾ ਹੈ। ਆਰਤੀ ਚੌਂਕ ਖੜੇ ਹੋਏ ਸੀਗੇ ਤੇ ਸੀਗਾ ਕਿ ਤੁਹਾਨੂੰ ਜ਼ਰੂਰ ਦਿਖਾਈਏ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਜਿਵੇਂ ਪਿੱਛੇ ਤੁਹਾਨੂੰ ਦਿਖਾਇਆ, ਅੱਗੇ ਵੀ ਦੇਖੋ, ਅੱਗੇ ਵੀ ਚੋ ਰਿਹਾ। ਕਰ ਦਿਓ ਵੱਧ ਤੋਂ ਵੱਧ ਵੀਡੀਓ ਸ਼ੇਅਰ ਤਾਂ ਕਿ ਸਰਕਾਰ ਤੱਕ ਗੱਲ ਪਹੁੰਚੇ ਕਿ ਇਹ ਚੋਣਾ ਵੀ ਠੀਕ ਹੋਣਾ ਚਾਹੀਦਾ। ਆਰਤੀ ਚੌਂਕ 'ਚ ਖੜੇ ਹੋਏ ਸੀਗੇ, ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਪਾਣੀ ਖੜਾ ਹੋਇਆ ਹੈ, ਬਾਰਿਸ਼ ਆਂਦੀ ਹੈ, ਉੱਪਰੋਂ ਫਲਾਈਓਵਰ ਟਪਕਦਾ ਹੈ ਤੇ ਕੀਚੜ ਹੀ ਕੀਚੜ ਹੋ ਜਾਂਦਾ ਹੈ। ਲੋਕਾਂ ਨਾਲ ਗੱਲ ਕੀਤੀ ਹੈ, ਹਲੇ ਪਾਣੀ ਘੱਟ ਹੈ, ਜਦ ਜ਼ਿਆਦਾ ਹੋਏਗਾ ਤੇ ਬਿਮਾਰੀਆਂ ਦਾ ਖਰਚਾ ਹੁੰਦਾ ਹੈ, ਖਤਰਾ ਰਹਿੰਦਾ ਹੈ। ਆਹ ਤੁਸੀਂ ਦੇਖ ਸਕਦੇ ਹੋ ਸਮਾਰਟ ਸਿਟੀ ਦਾ ਬੁਰਾ ਹਾਲ, ਆਰਤੀ ਚੌਂਕ।